ਪਾਕਿਸਤਾਨ ਔਰ ਭਾਰਤ ਵਿਚਕਾਰ ਜੰਗਬੰਦੀ ਜਾਂ ਲੜਾਈ ਦੀ ਰੋਕ ਹੈ ਜਿਹੜੀ, ਉਹ ਅਠਾਰਾਂ ਮਈ ਤੱਕ ਹੈ। ਅਠਾਰਾਂ ਮਈ ਤੋਂ ਬਾਅਦ ਦੋਵੇਂ ਧਿਰਾਂ ਜਿਹੜੀਆਂ ਉਹ ਗੱਲਬਾਤ ਦੇ ਵਾਸਤੇ ਕਿਸੇ ਟੇਬਲ ਤੇ ਬਹਿੰਦੀਆਂ ਨੇ, ਕਿਸੇ ਤੀਸਰੇ ਥਾਂ ਤੇ ਬਹਿੰਦੀਆਂ ਨੇ ਜਾਂ ਨਹੀਂ, ਇਹਦੇ ਬਾਰੇ ਹਜੇ ਦੋਵਾਂ ਪਾਸਿਓਂ ਕਿਸੇ ਕਿਸਮ ਦਾ ਕੋਈ ਬਿਆਨ ਨਹੀਂ ਆ ਰਿਹਾ। ਹਾਂ, ਦੋਵੇਂ ਪਾਸਿਓਂ ਤੱਤੇ ਬਿਆਨ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਭਾਰਤੀ ਫਾਰਨ ਮਿਨਿਸਟਰ, ਡਿਫੈਂਸ ਮਿਨਿਸਟਰ ਜੈਸ਼ੰਕਰ ਹੋਣਾਂ ਦਾ ਇਹ ਆਖਣਾ ਹੈ ਕਿ ਪਾਕਿਸਤਾਨ ਨੇ ਜਦ ਤੱਕ ਅੱਤਗਰਦੀ ਨਾ ਰੋਕੀ, ਉਦੋਂ ਤੱਕ ਅਸੀਂ ਸਿੰਧ ਤਾਸ ਸਮਝੌਤੇ ਨੂੰ ਮੁਅੱਤਲ ਰੱਖਾਂਗੇ ਔਰ ਪਾਣੀ ਰੋਕੀ ਰੱਖਾਂਗੇ। ਜਦਕਿ ਪਾਕਿਸਤਾਨ ਦਾ ਇਹ ਆਖਣਾ ਹੈ ਕਿ ਜੰਗਬੰਦੀ ਤੇ ਹੋ ਗਈ ਹੈ, ਪਰ ਭਾਰਤ ਵੱਲੋਂ ਜੇ ਕੋਈ ਛੇੜਛਾੜ ਹੋਈ ਤੇ ਉਹਦਾ ਭਰਵਾਂ ਜਵਾਬ ਦਾਂਗੇ। ਜੈਸ਼ੰਕਰ ਹੋਣਾਂ ਨੇ ਮੰਗਲ ਨੂੰ ਦਿੱਤੇ ਆਪਣੇ ਇੱਕ ਬਿਆਨ 'ਚ ਆਖਿਆ ਕਿ ਜੇ ਪਾਕਿਸਤਾਨ ਨੂੰ ਕਸ਼ਮੀਰ ਦੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਦਾ ਚਾਅ ਹੈ ਤਾਂ ਠੀਕ ਹੈ, ਉਹਦੇ ਕਬਜ਼ੇ 'ਚ ਆਇਆ ਜਿਹੜਾ ਕਸ਼ਮੀਰ ਆ ਉਹਨੂੰ ਵਿਹਲਾ ਕਰ ਦੇਵੇ, ਅਸੀਂ ਉਹਦੇ ਤੇ ਵੀ ਕਬਜ਼ਾ ਕਰਨ ਦੇ ਰੀਝਵੰਦ ਹਾਂ। ਇਹੋ ਹੀ ਗੱਲ ਹੋ ਸਕਦੀ ਹੈ। ਇਸ ਤੋਂ ਅੱਡ ਕਸ਼ਮੀਰ ਦੇ ਮਾਮਲੇ ਦੇ ਉੱਤੇ ਪਾਕਿਸਤਾਨ ਨੇ ਕੋਈ ਗੱਲਬਾਤ ਕਰਨੀ ਹੈ ਤੇ ਇਹਦੇ ਤੋਂ ਅੱਡ ਕੋਈ ਚਾਰਾ ਨਹੀਂ ਹੈ। ਯਾਦ ਰਵੇ ਕਿ ਪਾਕਿਸਤਾਨ ਨੇ ਇਹ ਆਖਿਆ ਸੀਗਾ ਕਿ ਉਹ ਤਿੰਨ ਮਾਮਲਿਆਂ ਦੇ ਉੱਤੇ ਭਾਰਤ ਦੇ ਨਾਲ ਗੱਲ ਕਰੇਗਾ, ਜਿਨ੍ਹਾਂ ਦੇ ਵਿੱਚੋਂ ਕਸ਼ਮੀਰ, ਅੱਤਗਰਦੀ ਔਰ ਸਿੰਧ ਤਾਸ ਸਮਝੌਤਾ ਹੈ। ਜਦਕਿ ਭਾਰਤ ਦਾ ਇਹ ਆਖਣਾ ਕਿ ਪਾਕਿਸਤਾਨ ਦੇ ਨਾਲ ਸਿਰਫ ਦੋ ਮੁੱਦਿਆਂ ਦੇ ਉੱਤੇ ਗੱਲ ਹੋਏਗੀ, ਜਿਨ੍ਹਾਂ ਦੇ ਵਿੱਚ ਇੱਕ ਅੱਤਗਰਦੀ ਹੈ ਔਰ ਦੂਸਰਾ ਇਹਦੇ ਨਾਲ ਜੁੜਿਆ ਪਾਕਿਸਤਾਨ ਦਾ ਸਿੰਧ ਤਾਸ ਸਮਝੌਤਾ, ਜਿਹੜਾ ਉੱਨੀ ਸੌ ਇਕਾਹਠ ਚ ਦੋਵੇਂ ਮੁਲਕਾਂ ਵਿਚਕਾਰ ਹੋਇਆ ਸੀਗਾ, ਯਾਨੀ ਦਰਿਆਵਾਂ ਦੇ ਪਾਣੀ ਦਾ ਹੱਕ। ਇਹ ਤਾਜ਼ਾ ਤਰੀਨ ਮਾਮਲੇ ਨੇ ਜਿਹੜੇ, ਇਹਨਾਂ ਤੋਂ ਬਾਅਦ ਗੱਲ ਅੱਗੇ ਕਿੱਥੇ ਜਾ ਕੇ ਮੁੱਕਦੀ ਏ, ਇਹ ਅਠਾਰਾਂ ਮਈ ਤੱਕ ਪਤਾ ਲੱਗ ਜਾਏਗਾ, ਕਿਉਂਕਿ ਦੋਵੇਂ ਮੁਲਕਾਂ ਵਿਚਕਾਰ ਜੰਗਬੰਦੀ ਅਠਾਰਾਂ ਮਈ ਤੱਕ ਹੈ।